ਤੇ ਖਾ ਲਾ, ਖਾ ਲਾ ਦਵਾਈ।
ਖਾ ਲਈ ਮੈਂ।
ਸੈੱਟ ਹੋਵੇ ਦਿਮਾਗ ਤੇਰਾ। ਝਰੀ ਮਾਰਨਗੇ ਅੰਕਲ ਜੀ, ਕੰਮ ਸ਼ੁਰੂ ਕਰਨ ਲੱਗੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਤੇ ਆਪਾਂ ਅੱਜ ਜਾਣਾ ਹੈ ਬਾਜ਼ਾਰ। ਬਾਜ਼ਾਰ ਥੋੜ੍ਹੇ ਕੰਮ ਨੇ। ਇੱਕ ਆਪਾਂ ਸਿਲੰਡਰ ਲੈ ਕੇ ਆਉਣਾ ਹੈ, gas cylinder, ਗੈਸ ਖਤਮ ਹੋ ਚੁੱਕਾ ਸੀਗਾ। ਤੇ ਇੱਕ ਆਪਾਂ ਮਿਸਤਰੀ ਨੂੰ ਲੈ ਕੇ ਆਉਣਾ ਵਾ, ਕਿਉਂਕਿ ਆਪਾਂ ਸਟੂਡੀਓ ਘਰੇ ਸ਼ਿਫਟ ਕਰਨਾ ਹੈ ਤੇ ਉਹਦੇ ਲਈ ਉਹ ਵਾਇਰਿੰਗ ਕਰਵਾਉਣੀ ਹੈ, ਵਾਇਰਿੰਗ ਦਾ ਕੰਮ ਕਰਵਾਉਣਾ ਹੈ। ਤੇ ਸੁਰਖਾਬ ਵੀ ਮੇਰੇ ਨਾਲ ਚੱਲਿਆ ਤੇ ਨਾਲੇ ਅਸੀਂ ਇਹਦੇ ਮੰਮਾ ਦੀ ਦਵਾਈ ਲੈ ਕੇ ਆਉਣੀ ਥਾਇਰੋਇਡ ਦੀ। ਤੇ ਚਲੋ ਫਿਰ ਚੱਲਦੇ ਹਾਂ। ਤੇ ਆਹ ਤੁਹਾਨੂੰ ਵਿਖਾਉਂਦੇ ਜਿੱਥੇ ਆਪਾਂ ਸਟੂਡੀਓ ਸ਼ਿਫਟ ਕਰਨਾ ਹੈ। ਸਮਾਨ ਤੇ ਆਪਾਂ ਦੇਖੋ ਆਹ ਬਾਹਰ ਕੱਢ ਦਿੱਤਾ ਸਮਾਨ ਆਪਾਂ। ਤੇ ਆਹ ਸਾਡਾ ਮੇਨ ਰੂਮ ਆ ਤੇ ਇੱਥੇ ਆਪਾਂ ਸਟੋਰ 'ਚ ਆਪਾਂ ਸਟੂਡੀਓ ਸ਼ਿਫਟ ਕਰ ਲਾਂਗੇ। ਤੇ ਹੁਣ ਆਪਾਂ ਜਾ ਰਹੇ ਹਾਂ ਜੀ, ਆਹ ਬਾਈਕ ਸਾਡੀ ਰੈਡੀ ਆ। ਆਹ ਦੇਖੋ ਮੇਰੇ ਪਿੱਛੇ ਏਜੰਸੀ ਆ। ਤੇ ਹੁਣ ਮੈਂ ਚੱਲਿਆ ਏਜੰਸੀ ਦੇ ਵਿੱਚ ਪਰਚੀ ਲੈਣ ਲਈ। ਇਹ ਨਾਲ ਮੈਂ ਕਾਪੀ ਲੈ ਲਈ ਹੈ ਸਿਲੰਡਰ ਵਾਲੀ। ਤੇ ਆ ਮੇਰੇ ਪਿੱਛੇ ਭਾਰਤ ਗੈਸ ਆ। ਤੇ ਇੱਥੇ ਹੁਣ ਮੈਂ ਚੱਲਿਆ ਵਾਂ ਸਿਲੰਡਰ ਦੀ ਪਰਚੀ ਲੈਣ, ਫੇਰ ਹੀ ਸਿਲੰਡਰ ਮਿਲਣਾ, ਫਿਰ ਆਪਾਂ ਜਾਵਾਂਗੇ ਅੱਗੇ। ਤੇ ਮਿਲਦਾ ਮੈਂ ਆਣ ਜੀ। ਕਰਾ ਲਿਆ ਆਪਾਂ ਸਿਲੰਡਰ ਬੁੱਕ ਤੇ ਮੈਡੀਸਿਨ ਲੈਣੀ ਸੀਗੀ ਤੇ ਮੈਡੀਸਿਨ ਲੈ ਕੇ ਤੇ ਫਿਰ ਮਿਸਤਰੀ ਵੱਲ ਵੀ ਜਾਣਾ, ਫਿਰ ਆਪਾਂ ਚੱਲਦੇ ਹਾਂ ਘਰ, ਫਿਰ ਸਿਲੰਡਰ ਵੀ ਲੈ ਕੇ ਆਉਣਾ। ਚਲੋ ਚੱਲੀਏ। ਲਓ ਜੀ, ਆਪਾਂ ਪਹੁੰਚ ਚੁੱਕੇ ਆ ਰਈਏ। ਤੇ ਆਹ ਦੇਖੋ, ਆਹ ਕੰਮ ਚੱਲਦਾ ਪਿਆ ਸੜਕ ਦਾ। ਸੜਕ ਦਾ ਕੰਮ ਜ਼ੋਰਾਂ ਸ਼ੋਰਾਂ ਤੇ ਚੱਲਦਾ ਪਿਆ। ਇਹ ਪੁਲ ਦਾ ਕੰਮ ਬੜੀ ਦੇਰ ਤੋਂ ਰੁਕਿਆ ਸੀਗਾ ਤੇ ਹੁਣ ਜ਼ੋਰਾਂ ਸ਼ੋਰਾਂ ਤੇ ਕੰਮ ਸਟਾਰਟ ਹੋ ਗਿਆ ਦੁਬਾਰਾ। ਤੇ ਆ ਰਿਹਾ ਰਾਣਾ ਸ਼ੂਗਰਸ ਦਾ ਟਰੱਕ ਆ ਰਿਹਾ ਗੰਦਗੀ ਫੈਲਾਉਣ ਲਈ। ਹੁਣ ਲੈਣ ਚੱਲਿਆ ਜੀ ਮੈਂ ਦਵਾਈ, ਮੈਡਮ ਹੋਣਾਂ ਦੀ ਦਵਾਈ ਸੀਗੀ ਖਤਮ ਹੋਈ ਥਾਇਰੋਇਡ ਦੀ। ਤੇ ਆ ਮੈਂ ਆ ਗਿਆ ਸੱਤੀ ਮੈਡੀਕਲ ਸਟੋਰ ਤੇ। ਤੇ ਹੁਣ ਮੈਂ ਜਾਊਂਗਾ ਅੰਦਰ, ਲੈ ਕੇ ਆਉਂਦੇ ਆ ਮੈਡੀਸਿਨ ਜੀ। ਚਾਬੀ ਲੱਗੀ ਵਿੱਚ।
180।
ਇਹ ਕਿੰਨੇ ਪੈਸੇ ਦੇ? ਟੈਬਲੇਟਸ ਵੀ ਫਿਰ ਹੁੰਦੀਆਂ ਨਾ ਭਾਜੀ?
120 ਟੇਬਲੇਟ ਸਾਰਿਆਂ 'ਚ ਬਰਾਬਰ ਹੁੰਦੀ।
ਠੀਕ ਹੈ ਜੀ। ਆਹ ਲੈ ਲਈ ਹੈ ਜੀ ਆਪਾਂ ਮੈਡੀਸਿਨ ਥਾਇਰੋਇਡ ਦੀ। ਚੱਲੀਏ ਹੁਣ ਆਪਾਂ। ਹੁਣ ਮੈਂ ਜੀ ਚੱਲਿਆ ਵਾਂ ਮਿਸਤਰੀ ਵੱਲ, ਇਲੈਕਟ੍ਰੋਨਿਕ ਵਾਲੇ ਵੱਲ, ਕਿਉਂਕਿ ਆਪਾਂ ਝਰੀ ਮਰਵਾਉਣੀ ਆ। ਤੇ ਪੁੱਛ ਕੇ ਉਹਨੇ ਕੀ ਕਹਿੰਦੇ ਆ।
ਸੋ ਹੋ ਗਈ ਆਪਣੀ ਝਰੀ ਵਾਲਿਆਂ ਨਾਲ ਵੀ ਗੱਲ। ਮੈਂ ਹੁਣੇ ਪਹਿਲਾਂ ਜਿਹੜੀ ਦੁਕਾਨ 'ਤੇ ਗਿਆ ਸੀਗਾ, ਉੱਥੇ ਬੰਦਾ ਨਹੀਂ ਮਿਲਿਆ, ਕਹਿੰਦੇ ਅਵੇਲੇਬਲ ਨਹੀਂ ਸਾਡੇ ਕੋਲ ਬੰਦੇ, ਸਾਰੇ ਬੰਦੇ ਕੰਮ 'ਤੇ ਲੱਗੇ ਆ। ਅਤੇ ਮੈਂ ਹੁਣ ਇਹ ਹਰਜਿੰਦਰ ਇਲੈਕਟ੍ਰੋਨਿਕਸ 'ਤੇ ਆਇਆ ਵਾਂ ਅਤੇ ਇਹਨਾਂ ਕੋਲ ਇੱਕ ਬੰਦੇ ਦਾ ਨੰਬਰ ਲਿਆ ਅਤੇ ਉਹ ਬੰਦੇ ਨਾਲ ਮੈਂ ਗੱਲ ਕੀਤੀ ਹੈ ਅਤੇ ਉਹ ਕਹਿ ਰਹੇ ਨੇ ਕਿ ਮੈਂ ਕੱਲ੍ਹ ਆਊਂਗਾ, ਅੱਜ ਤਾਂ ਪੋਸੀਬਲ ਨਹੀਂ ਹੋ ਸਕਦਾ। ਸੋ ਕੱਲ੍ਹ ਆਪਾਂ ਉਹਨਾਂ ਨੂੰ ਕਾਲ ਕਰਕੇ ਬੁਲਾ ਕੇ ਅਤੇ ਝਰੀ ਮਰਵਾਵਾਂਗੇ। ਆਪਾਂ ਜੀ ਦਵਾਈ ਲੈ ਕੇ ਆ ਚੁੱਕੇ ਹਾਂ ਰਈਆ ਤੋਂ, ਸਾਰੇ ਕੰਮ ਨਿਬੇੜ ਕੇ ਘਰ ਪਹੁੰਚ ਗਏ ਅਤੇ ਮੈਡਮ ਨੂੰ ਮੈਂ ਕਹਿ ਰਿਹਾ ਵੀ ਦਵਾਈ ਆਪਣੀ ਖਾ ਲਓ ਅਤੇ ਇਹਦੀ ਸਿਹਤ ਵੀ ਨਾ ਖਰਾਬ ਹੋਈ ਹੈ। ਅਤੇ ਸਿਲੰਡਰ ਦਾ ਤੁਹਾਨੂੰ ਮੈਂ ਕਹਿ ਰਿਹਾ ਸੀਗਾ, ਆਹ ਦੇਖੋ, ਆਹ ਚੁੱਲ੍ਹੇ 'ਤੇ ਆਪਾਂ ਅੱਜ ਚੌਲ ਬਣਾਏ ਆ। ਆਹ ਦੇਖੋ ਕੁੱਕਰ, ਚੌਲ ਪਏ ਆ, ਹੋਰ ਕੋਈ ਚੀਜ਼ ਨਹੀਂ ਸੀਗੀ, ਬਾਲਣ ਵੀ ਨਹੀਂ ਸੀਗਾ। ਫਿਰ ਇਹਦੇ 'ਤੇ ਆਪਾਂ ਐਮਰਜੈਂਸੀ ਲਈ ਇਹ ਚੀਜ਼ਾਂ ਰੱਖੀਆਂ ਹੋਈਆਂ, ਐਮਰਜੈਂਸੀ ਇਸਤੇਮਾਲ ਕਰੀ ਦੀਆਂ। ਠੀਕ ਹੈ ਜੀ। ਅਤੇ ਆਹ ਤੁਸੀਂ ਕੋਈ ਜੇ ਤੁਹਾਡੇ ਕੋਲ ਦਵਾਈ ਦਵੂਈ ਹੈਗੀ ਹੈ ਦੱਸਿਓ। ਆਹ ਬੰਦਾ ਸਾਡਾ ਨਾ ਗੇਮ ਖੇਡਣੋਂ ਨਹੀਂ ਹਟਦਾ। ਹਾਂ, ਜੇ ਕੋਈ ਦਵਾਈ ਹੋਵੇ ਇਹੋ ਜਿਹੀ ਜਿਹਦੇ ਨਾਲ ਇਹ ਗੇਮ ਖੇਡਣੋਂ ਹਟ ਜਾਵੇ। ਇਹ ਬੈੱਡ ਵਾਰ ਹੀ ਖੇਡਦਾ ਰਹਿੰਦਾ ਮਾਈਨਕ੍ਰਾਫਟ 'ਚ ਜਾ ਕੇ, ਜਿੱਤਦਾ ਜੁੱਤਦਾ ਹੈ ਨਹੀਂ ਹੈ, ਹਾਰ ਹੀ ਜਾਂਦਾ। ਹੈਂ, ਕਿਉਂ ਮੈਡਮ?
ਹਾਂਜੀ।
ਜਿੱਤਦਾ ਜੁੱਤਦਾ ਹੈ ਨਹੀਂ, ਕੁੱਟ ਖਾਈ ਜਾਂਦਾ ਲਿਆ ਲੋਕਾਂ ਕੋਲ।
ਐਵੇਂ ਕੰਮ ਤੇ ਝੂਠ ਬੋਲਣ ਦੇ।
ਝੂਠ ਝਾਟ ਕੋਈ ਨਹੀਂ ਹੈ, ਕੁੱਟ ਖਾਣ ਡਿਆ ਨੂੰ। ਯਾਰ ਸੁਰਖਾਬ ਬੜਾ ਖੁਸ਼ ਹੁੰਦਾ ਜਦੋਂ ਇਹ ਹਾਰਦਾ, ਡਿਫੀਟ ਹੁੰਦਾ, ਉਦੋਂ ਸੁਰਖਾਬ ਖੁਸ਼ ਹੋ ਜਾਂਦਾ, ਚੰਗਾ ਹੈ ਇਹਨੂੰ। ਹੈਂ, ਤੇ ਖਾ ਲਾ, ਖਾ ਲਾ ਦਵਾਈ, ਸੈੱਟ ਹੋਵੇ ਦਿਮਾਗ ਤੇਰਾ।
ਖਾ ਲਈ ਮੈਂ।
ਲਓ ਜੀ, ਸੁਰਖਾਬ ਹੁਣ ਚੱਲੇ ਆ ਸਿਲੰਡਰ ਲੈਣ ਲਈ। ਬੰਦੇ ਬੰਦੇ ਜਲਦੀ। ਤੇ ਟਾਈਗਰ ਸਾਡਾ ਵੇਖਣ ਡਿਆ, ਵੇਟ ਕਰਨ ਡਿਆ ਵੀ ਕਦੋਂ ਇਹ ਨਿਕਲਣ। ਜਲਦੀ ਜਾਓ, ਜਲਦੀ ਲੈ ਕੇ ਆਓ ਸਿਲੰਡਰ, ਫਿਰ ਮੈਂ ਰੋਟੀ ਖਾਣੀ ਆ। ਆ ਜਾਓ ਮਹਾਰਾਜ, ਹੁਣ ਬੱਸ ਕਰੋ, ਤਿਆਰ ਹੋ ਗਏ ਤੁਸੀਂ ਹੁਣ। ਸ਼ੀਸ਼ਾ ਹੀ ਵੇਖੀ ਜਾਂਦਾ, ਸ਼ੀਸ਼ਾ ਹੀ। ਹੈਂ, ਆਹ ਵੇਖ ਲਾ, ਮੂੰਹ ਹੱਥ ਧੋ ਕੇ ਫੇਰ ਆਇਆ ਬਾਹਰ। ਚੱਲ ਚੱਕ ਲਾ ਹੁਣ, ਬੱਸ ਕਰ, ਮੂੰਹ ਧੋ ਲਿਆ ਹੁਣ। ਬਾਹਰ ਕੁੜੀਆਂ ਵੇਖਣਾ ਤੈਨੂੰ, ਪਸੰਦ ਕਰਨਾ ਤੈਨੂੰ।
ਨਹੀਂ, ਮੈਂ ਕਿੱਥੋਂ ਗਿਆ।
ਚੱਲ ਚੱਲ। ਖਾਬ ਸਿਲੰਡਰ ਚੈੱਕ ਕਰਕੇ ਲਿਆਓ ਚੰਗੀ ਤਰ੍ਹਾਂ, ਲੀਕੇਜ ਨਾ ਹੋਵੇ, ਲੀਕੇਜ ਨਹੀਂ ਹੋਣਾ ਚਾਹੀਦਾ ਸਿਲੰਡਰ। ਹਾਂ ਚਲੋ।
ਲਓ ਜੀ, ਆ ਗਏ ਆ ਬੱਚੇ ਲੈ ਕੇ ਸਿਲੰਡਰ। ਤੇ ਹਾਂ, ਕਿੱਦਾਂ ਮਿਲ ਗਿਆ?
ਮਿਲ ਗਿਆ ਸਿਲੰਡਰ।
ਚੈੱਕ ਕੀਤਾ?
ਪੂਰਾ ਚੈੱਕ ਨਹੀਂ ਕੀਤਾ, ਪਤਾ ਨਹੀਂ ਉਹਨਾਂ ਚੈੱਕ ਨਹੀਂ ਕਰਾਇਆ।
ਅੱਛਾ, ਚੈੱਕ ਕਰ ਲਈਦਾ ਹੁੰਦਾ ਨਾ, ਬਾਅਦ ਚ ਫਿਰ ਵਾਪਸ ਕਰਕੇ ਆਉਣਾ ਪਊਗਾ।
ਕਹਿੰਦੇ ਸਹੀ ਆ।
ਉਹ ਇਦਾਂ ਹੀ ਕਹਿੰਦੇ ਹੁੰਦੇ ਸਹੀ ਆ, ਲਾ ਕੇ ਤੇ ਵੇਖ ਲਾ।
ਲਾਉਣਾ ਨਹੀਂ ਆਉਂਦਾ।
ਆਹ ਦੇਖੋ, ਨਿਆਣਿਆਂ ਨੇ ਸਵੇਰੇ ਸਵੇਰੇ ਲਾ ਲਿਆ ਕੰਪਿਊਟਰ ਤੇ, ਛਿੱਤਰਾਂ ਦੀ ਇਹਨਾਂ ਨੂੰ ਕਮੀ ਆ। ਮੈਡਮ ਜੀ ਨੇ ਰੱਖਤੀ ਆ ਚਾਹ, ਚਾਹ ਬਣਾ ਰਹੇ ਆ। ਸਵੇਰ ਦੀ ਚਾਹ ਦੀ ਤਿਆਰੀ ਹੋ ਰਹੀ ਹੈ। ਤੇ ਆਪਾਂ ਅੱਜ ਕੰਮ ਕਰਨੇ ਇੱਕ ਦੋ ਜਿਹੜੇ ਹੈ ਨਾ।
ਹਾਂਜੀ, ਵਾਇਰਿੰਗ ਵਾਲੇ। ਵਾਇਰਿੰਗ ਵਾਲੇ ਭਾਜੀ ਆ ਗਏ ਆ ਤੇ ਉਹ ਕਰਨ ਲੱਗੇ ਕੰਮ ਸਟਾਰਟ, ਤੇ ਉਧਰ ਵਿਖਾ ਕੇ ਆਇਓ ਜਾਓ।
ਠੀਕ ਹੈ। ਅੰਕਲ ਜੀ ਹੋਣਾਂ ਨੂੰ ਆਪਾਂ ਬੁਲਾਇਆ ਵਾ, ਝਰੀ ਮਾਰਨ ਦੇ ਅੰਕਲ ਜੀ ਕੰਮ ਸ਼ੁਰੂ ਕਰਨ ਲੱਗੇ ਆ। ਇੱਥੇ ਆਪਾਂ ਵਾਇਰਿੰਗ ਕਰਵਾ ਦੇਣੀ ਸਟੂਡੀਓ ਦੀ ਸਾਰੀ। ਕੰਮ ਅੰਕਲ ਜੀ ਨੇ ਸ਼ੁਰੂ ਕਰ ਦਿੱਤਾ ਹੈ। ਹੁਣ ਆਪਾਂ ਸਾਰੇ ਇੱਥੇ ਸਟੂਡੀਓ 'ਚ ਪਾਈਪ ਪਾਉਣੇ ਆ ਬੱਤੀ ਲਈ, ਇਲੈਕਟ੍ਰੀਕਲ ਸਾਰਾ ਸੈੱਟ ਕਰਨ ਲਈ, ਬੱਤੀ ਜਲਾਉਣ ਲਈ ਇੱਥੇ ਸਾਰਾ ਪਾਈਪ ਪੈ ਜਾਊਗਾ ਆਹ ਵਾਲੀ ਜਗ੍ਹਾ 'ਤੇ। ਤੇ ਇੱਕ ਬੋਰਡ ਇੱਧਰ ਲੱਗ ਜੂਗਾ, ਇੱਕ ਬੋਰਡ ਇੱਧਰ ਲੱਗ ਜੂਗਾ। ਇੱਧਰ ਚਾਹ ਵੀ ਬਣ ਕੇ ਰੈਡੀ ਹੋ ਗਈ ਆ। ਹੁਣ ਅੰਕਲ ਜੀ ਨੂੰ ਚਾਹ ਪਿਆਉਣੀ ਆਪਾਂ, ਕਿਉਂਕਿ ਉਹ ਵੀ ਸੁਬਾਹ ਆਏ ਆ। ਚਲੋ ਉਹਨਾਂ ਨੂੰ ਵੀ ਸਾਡਾ ਫਰਜ਼ ਬਣਦਾ ਚਾਹ ਪਾਣੀ ਪਿਆਉਣ ਦਾ। ਭਾਜੀ, ਚਾਹ ਪੀ ਲਓ। ਹਾਂਜੀ। ਬਾਕਸ ਅੰਕਲ ਨੇ ਤਿਆਰ ਕਰ ਦਿੱਤਾ। ਇੱਥੇ ਆਪਣਾ ਲੱਗੂਗਾ ਬਾਕਸ ਤੇ ਇੱਧਰ ਵੀ ਇੱਕ ਬਾਕਸ ਲੱਗੂਗਾ ਸਾਹਮਣੇ। ਅੰਕਲ ਹੋਣਾਂ ਨਿਸ਼ਾਨ ਲਾ ਦਿੱਤੇ। ਆਹ ਵੇਖੋ, ਅੰਕਲ ਲੱਗੇ ਹੁਣ ਚਾਹ ਪੀਣ। ਮੈਡਮ ਜੀ, ਆਪਾਂ ਵੀ ਪੀ ਲਈ ਹੁਣ।
ਹਾਂਜੀ। ਆਹ ਵੇਖੋ ਜੀ, ਅਸੀਂ ਲੱਗੇ ਚਾਹ ਪੀਣ ਤੇ ਇਹ ਅੰਕਲ ਨਾਲ ਕਰਦੇ, ਭਾਜੀ ਨਾਲ ਕਰਦੇ ਪਏ ਗੱਲਾਂ।
ਰਿਕਾਰਡਿੰਗ ਸਟੂਡੀਓ। ਹਾਂਜੀ। ਅੰਕਲ ਹੋਣਾਂ ਨੂੰ ਮੈਂ ਦੱਸਦਾ ਪਿਆ ਸੀਗਾ ਕਿ ਅਸੀਂ ਖਿਲਚੀਆਂ ਦੇ ਆ ਤੇ ਅੰਕਲ ਨੇ ਭਿੰਡਰਾਂ ਤੋਂ, ਭਾਈ ਸਾਹਿਬ ਭਿੰਡਰਾਂ ਤੋਂ ਨੇ ਤੇ ਸਾਨੂੰ ਜਾਣਦੇ ਨੇ ਤੇ ਇੱਥੇ ਹੀ ਨਵੇਂ ਆ ਪਿੰਡ 'ਚ।
ਹਾਂਜੀ, ਆਹ ਕਰੋ ਜੀ ਚੈੱਕ ਹੁਣ। ਆਹ ਦੇਖੋ ਮਿਸਤਰੀ ਨੇ ਕੰਮ ਕਿਹੋ ਜਿਹਾ ਕੀਤਾ, ਬਹੁਤ ਵਧੀਆ ਕਰ ਦਿੱਤਾ ਆ। ਜਿਹੜੇ ਉਹਨੇ ਪਾਈਪ ਪਾਉਣੇ ਸੀਗੇ ਪਾ ਦਿੱਤੇ ਆ, ਝਰੀ ਮਾਰ ਕੇ ਵਧੀਆ ਬਾਕਸ ਲਗਾ ਦਿੱਤੇ ਹੋਏ ਆ। ਆਹ ਦੇਖੋ ਪਿੱਛੇ ਮੇਰੇ। ਤੇ ਹੁਣ ਆਪਾਂ ਇੱਥੇ ਪਲਸਤਰ ਦਾ ਕੰਮ ਸ਼ੁਰੂ ਕਰਵਾ ਸਕਦੇ ਹਾਂ। ਠੀਕ ਹੈ ਜੀ। ਇੱਕ ਸੀਗਾ ਬਾਹਰ ਵਾਲਾ ਰਹਿੰਦਾ ਸੀਗਾ ਕੰਮ ਥੋੜ੍ਹਾ, ਆਹ ਦੇਖੋ ਬਾਹਰ ਵੀ ਕਰਵਾਇਆ। ਇੱਕ ਇੱਥੇ ਪਾ ਦਿੱਤਾ ਪਾਈਪ ਉੱਪਰ ਤੱਕ, ਆਹ ਦੇਖੋ ਘੁਮਾ ਕੇ ਵਧੀਆ ਪਾ ਦਿੱਤਾ ਆ ਤੇ ਅੰਦਰ ਪਾ ਦਿੱਤੇ ਆ। ਤੇ ਹੁਣ ਆਪਾਂ ਆਰਾਮ ਨਾਲ ਕੰਮ ਸ਼ੁਰੂ ਕਰਵਾ ਸਕਦੇ ਹਾਂ, ਕੋਈ ਦਿੱਕਤ ਨਹੀਂ ਹੈ, ਕੋਈ ਪਰੇਸ਼ਾਨੀ ਨਹੀਂ ਹੈ। ਤੇ ਠੀਕ ਹੈ ਜੀ, ਹੁਣ ਜਦੋਂ ਕੰਮ ਸ਼ੁਰੂ ਕਰਵਾਵਾਂਗੇ ਫਿਰ ਤੁਹਾਨੂੰ ਮਿਲਾਂਗੇ ਅਗਲੇ ਵਲੌਗ ਵਿੱਚ, ਉਹ ਵੀ ਤੁਹਾਨੂੰ ਵਿਖਾਵਾਂਗੇ ਪੂਰਾ ਪਲਸਤਰ ਹੋਇਆ ਕਿਸ ਤਰ੍ਹਾਂ, ਪੂਰਾ ਪਰਫੈਕਟ ਹੋ ਗਿਆ ਕੰਮ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।